ਠੇਕੇਦਾਰੀ ਸਿਸਟਮ ਦੇ ਵਿਰੋਧ ਦੇ ਵਿੱਚ ਕੱਲ੍ਹ ਯਾਨੀ 30 ਜੁਲਾਈ ਨੂੰ ਪੱਲੇਦਾਰ ਕਰਨਗੇ ਇੱਕ ਵੱਡੀ ਰੋਸ ਰੈਲੀ ਅਤੇ 2000 ਵਰਕਰ ਇਸ ਦੇ ਵਿੱਚ ਸ਼ਾਮਲ ਹੋਣ ਦੀ ਉਮੀਦ। ਸੋਮਵਾਰ ਨੂੰ 2:30 ਵਜੇ ਦੇ ਲਗਭਗ ਬਠਿੰਡਾ ਦੇ ਵੇਅਰ ਹਾਊਸ ਵਿਖੇ ਪੰਜਾਬ ਪ੍ਰਦੇਸ਼ ਪੱਲੇਦਾਰ ਯੂਨੀਅਨ ਦੀ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਆਗੂਆਂ ਨੇ ਬੋਲਦਿਆਂ ਕਿਹਾ ਕਿ ਸੂਬਾ ਕਮੇਟੀ ਦੇ ਫੈਸਲੇ ਤੇ 30 ਜੁਲਾਈ ਨੂੰ ਉਹਨਾਂ ਵੱਲੋਂ ਬਠਿੰਡਾ ਦੇ ਅੰਦਰ ਇੱਕ ਵੱਡੀ ਰੋਸ ਰੈਲੀ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ 2000 ਦੇ ਲਗਭਗ ਇੱਥੇ ਪੱਲੇਦਾਰ ਇਸ ਦੇ ਵਿੱਚ ਸ਼ਾਮਲ ਹੋਣਗੇ। ਅਤੇ ਉਹਨਾਂ ਬੋਲਦਿਆਂ ਕਿਹਾ ਕਿ ਉਸ ਤੋਂ ਬਾਅਦ ਬਠਿੰਡਾ ਦੇ ਡਿਪਟੀ ਕਮਿਸ਼ਨਰ ਦੇ ਰਾਹੀਂ ਇੱਕ ਪੰਜਾਬ ਸਰਕਾਰ ਨੂੰ ਮੰਗ ਪੱਤਰ ਭੇਜਿਆ ਜਾਵੇਗਾ ਅਤੇ ਠੇਕੇਦਾਰੀ ਸਿਸਟਮ ਬੰਦ ਕਰਨ ਦੀ ਮੰਗ ਕੀਤੀ ਜਾਵੇਗੀ। ਅੱਜ ਉਹਨਾਂ ਵੱਲੋਂ ਬਠਿੰਡਾ ਦੇ ਵੇਅਰ ਹਾਊਸ ਵਿਖੇ ਇੱਕ ਮੀਟਿੰਗ ਕੀਤੀ ਗਈ।
ਮੇਰਾ ਨਾਮ ਜਸਵੀਰ ਸਿੰਘ, ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਰਜਿਸਟਰ ਨੰਬਰ 37 ਦਾ ਕੈਸ਼ੀਅਰ ਹਾਂ ਜੀ। ਅੱਜ ਦੀ ਮੀਟਿੰਗ ਜੋ ਰੱਖੀ ਗਈ ਹੈ, ਇਹ ਕੱਲ੍ਹ ਜਗਰਾਉਂ ਵਿਖੇ ਸੰਘਰਸ਼ ਕਮੇਟੀ ਦੀ ਮੀਟਿੰਗ ਹੋਈ, ਜਿਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਪੰਜਾਬ ਆਉਣ ਵਾਲੀ ਜੋ ਟੈਂਡਰ ਪਾਲਿਸੀ ਹੈ, ਸਰਕਾਰ ਨੇ ਵਾਅਦਾ ਕੀਤਾ ਸੀ ਕਿ ਠੇਕੇਦਾਰੀ ਮੁਕਤ ਕਰਕੇ ਤੇ 50% ਵੱਧ ਵਿੱਚ ਜੋੜ ਕੇ ਤੁਹਾਨੂੰ ਰੇਟ ਬਣਾਇਆ ਜਾਊਗਾ, ਲੇਕਿਨ ਵਾਅਦਾ ਕਰਕੇ ਸਰਕਾਰ ਪੱਲੇਦਾਰਾਂ ਨਾਲ ਵਾਅਦਾ ਕਰਕੇ ਮੁੱਕਰੀ ਹੈਗੀ। ਇਸ ਦੇ ਰੋਸ ਵਜੋਂ ਅਸੀਂ ਕੱਲ੍ਹ ਨੂੰ ਜ਼ਿਲ੍ਹਾ ਪੱਧਰੀ ਰੈਲੀ ਕਰਨ ਜਾ ਰਹੇ ਹਾਂਗੇ, ਜਿਸ ਦਾ ਨਫਾ ਨੁਕਸਾਨ ਜੋ ਵੀ ਹੋਇਆ ਉਹ ਪੰਜਾਬ ਸਰਕਾਰ ਦਾ ਹੋਵੇਗਾ। ਇਹਦੇ ਵਿੱਚ ਘੱਟੋ ਘੱਟ ਸਾਡੇ ਜ਼ਿਲ੍ਹੇ ਦੇ 2000 ਵਰਕਰ ਹਿੱਸਾ ਲੈਣ ਦੀ ਸੰਭਾਵਨਾ ਜੀ। ਇਹ ਆਲ ਪੰਜਾਬ ਦੇ ਵਿੱਚ ਕੀਤੀ ਜਾਊਗੀ ਜੀ। ਇਹ ਬਠਿੰਡਾ ਡਿਪੂ ਦੇ ਵਿੱਚੋਂ ਚੱਲ ਕੇ ਜੋ ਵੇਅਰ ਹਾਊਸ ਦਾ ਗੋਦਾਮ ਹੈਗਾ, ਡੀਸੀ ਦਫ਼ਤਰ ਦੇ ਸਾਹਿਬ, ਡੀਸੀ ਦਫ਼ਤਰ ਨੂੰ ਉੱਥੇ ਮੰਗ ਪੱਤਰ ਦਿੱਤਾ ਜਾਊਗਾ ਜੀ। ਮੇਨ ਮੰਗਾਂ ਤਾਂ ਸਾਡੀਆਂ ਇਹੀ ਹੈ ਜੀ, ਠੇਕੇਦਾਰੀ ਸਿਸਟਮ ਨੂੰ ਖਤਮ ਕਰਕੇ ਸਿੱਧੇ ਹੀ ਜੋ ਏਜੰਸੀਆਂ ਦੇ ਵਿੱਚ ਪੱਲੇਦਾਰ ਕੰਮ ਕਰਦੇ ਆ, ਉਹਨਾਂ ਨੂੰ ਸਿੱਧੀ ਅਦਾਇਗੀ ਕੀਤੀ ਜਾਵੇ ਤੇ ਉਹਨਾਂ ਦਾ ਮਤਲਬ ਪਾਲਣ ਪੋਸ਼ਣ ਜੋ ਬੱਚਿਆਂ ਦਾ ਸਹੀ ਢੰਗ ਨਾਲ ਹੋ ਸਕੇ। ਪੰਜਾਬ ਸਰਕਾਰ ਨੇ ਸਾਡੇ ਨਾਲ ਵਾਅਦਾ ਵੀ ਕੀਤਾ ਸੀ, ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਜੇ ਸਾਡੀ ਸਰਕਾਰ ਬਣਦੀ ਹੈ ਤਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਅਸੀਂ ਠੇਕੇਦਾਰੀ ਸਿਸਟਮ ਨੂੰ ਖਤਮ ਕਰਕੇ ਤੁਹਾਨੂੰ ਸਿੱਧਾ ਕੰਮ ਦੇਵਾਂਗੇ, ਲੇਕਿਨ ਇਹ ਸਾਰਿਆਂ ਵਾਅਦਿਆਂ ਤੋਂ ਭਗਵੰਤ ਮਾਨ ਸਰਕਾਰ ਭੱਜ ਚੁੱਕੀ ਹੈ ਜੀ। ਠੇਕੇਦਾਰੀ ਦਾ ਸਾਨੂੰ ਨੁਕਸਾਨ ਇਹ ਹੈ ਜੀ, ਠੇਕੇਦਾਰ ਨੂੰ ਜੋ ਸਿੱਧਾ ਪੇਮੈਂਟ ਦਿੰਦੀ ਹੈ, ਉਹਦੇ ਵਿੱਚੋਂ ਠੇਕੇਦਾਰ ਗਾਹਾਂ ਪੱਲੇਦਾਰਾਂ ਨੂੰ ਬਹੁਤ ਹੀ ਘੱਟ ਪੈਸੇ ਦਿੰਦਾ ਤੇ ਟਾਈਮ ਸਿਰ ਪੈਸੇ ਨਹੀਂ ਦਿੰਦਾ ਜੀ। ਪੱਲੇਦਾਰਾਂ ਨੂੰ ਮੁਸ਼ਕਲਾਂ ਹੀ ਆਉਂਦੀਆਂ ਜੀ, ਬਹੁਤ ਜ਼ਿਆਦਾ ਆਉਂਦੀਆਂ ਨੇ। ਐਂ ਨਹੀਂ ਪਤਾ ਸੁਬਾਹ ਸਪੈਸ਼ਲ ਲਾ ਕੇ ਉਹ ਰਾਤ ਨੂੰ 12-1 ਵਜੇ ਭਰੀ ਜਾਵੇ, ਰਾਤ ਨੂੰ ਹਨੇਰਾ ਵੀ ਹੋ ਜਾਂਦਾ ਗਾ, ਉੱਥੇ ਨਾ ਤਾਂ ਕੋਈ ਲਾਈਟਾਂ ਦਾ ਪ੍ਰਬੰਧ ਹੁੰਦਾ ਗਾ। ਇਸ ਲਈ ਕੋਈ ਮੰਨ ਲਓ ਰਾਹ ਦੇ ਵਿੱਚ ਐਕਸੀਡੈਂਟ ਵਗੈਰਾ ਵੀ ਹੋ ਜਾਂਦਾ, ਸਾਨੂੰ ਉਹਦੀ ਕੋਈ ਸਹੂਲਤ ਨਹੀਂ।
ਗੁਰਪ੍ਰੀਤ ਸਿੰਘ ਜੀ, ਮੈਂ ਬਠਿੰਡਾ ਡਿਪੂ ਪ੍ਰਧਾਨ ਆ ਜੀ, ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ। ਅੱਜ ਦੀ ਮੀਟਿੰਗ ਜੀ, ਸਾਡੀ ਸੰਘਰਸ਼ ਕਮੇਟੀ ਨੇ ਸਾਨੂੰ ਸੁਨੇਹਾ ਲਾਇਆ ਵੀ ਆਲ ਜ਼ਿਲ੍ਹਿਆਂ ਵਿੱਚ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਰੋਸ ਰੈਲੀ ਕੱਢਣੀ ਆ। ਜੋ ਸਰਕਾਰ ਨੇ ਮਾੜੀ ਪਾਲਿਸੀ ਬਣਾਈ ਆ, ਉਹਦੇ ਵਿਰੁੱਧ ਅਸੀਂ ਇਹ ਪਾਲਿਸੀ ਦਾ ਕੱਲ੍ਹ ਸਾਰੇ ਜ਼ਿਲ੍ਹਿਆਂ ਵਿੱਚ ਅੱਜ ਵੀ ਜਲਾਈ ਗਈ ਇਹ ਪਾਲਿਸੀ ਜੋ ਸਰਕਾਰ ਨੇ ਮਾੜੀ ਬਣਾਈ ਆ। ਪੱਲੇਦਾਰਾਂ ਢਿੱਡ 'ਚ ਲੱਤ ਮਾਰੀ ਆ ਸਰਕਾਰ ਨੇ। ਸਾਨੂੰ ਪਿਛਲੇ 7 ਮਹੀਨਿਆਂ ਤੋਂ ਸੰਗਰੂਰ ਧਰਨੇ ਤੇ ਬੈਠੇ ਆ। ਸਰਕਾਰ ਨੇ ਪਹਿਲਾਂ ਕਹਿਤਾ ਸਾਨੂੰ ਵੀ ਚੋਣ ਜਾਬਤਾ ਲੱਗ ਗਿਆ ਤੁਹਾਡਾ, ਅਸੀਂ ਫੇਰ ਕੰਮ ਕਰਾਂਗੇ, ਤੁਸੀਂ ਸਾਨੂੰ ਵੋਟਾਂ ਪਾਓ। ਅਸੀਂ ਗਰੀਬ ਲੋਕਾਂ ਨੇ ਸਾਰਿਆਂ ਨੇ ਸਰਕਾਰ ਨੂੰ ਵੋਟਾਂ ਪਾਈਆਂ, ਸਰਕਾਰ ਜਿਤਾਈ ਵੀ, ਤੇ ਅੱਜ ਸਰਕਾਰ ਨੇ ਸਾਡੇ ਖਿਲਾਫ ਮਾੜੀ ਪਾਲਿਸੀ ਕੱਢ ਕੇ ਆਹ ਸਾਨੂੰ ਵੋਟਾਂ ਪਾਉਣ ਦਾ ਸਿੱਟਾ ਦਿੱਤਾ ਜੀ। ਇਸ ਦੇ ਵਿਰੋਧ ਵਿੱਚ ਅਸੀਂ ਕੱਲ੍ਹ ਨੂੰ ਹਰ ਜ਼ਿਲ੍ਹਿਆਂ ਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਰੈਲੀ ਕੱਢ ਰਹੇ ਹਾਂ। ਰੈਲੀ ਬਠਿੰਡੇ ਜ਼ਿਲ੍ਹੇ ਦੀ ਰੈਲੀ ਬਠਿੰਡਾ ਡਿਪੂ ਤੋਂ ਸਟਾਰਟ ਹੋ ਕੇ ਡੀਸੀ ਦਫ਼ਤਰ ਮੰਗ ਪੱਤਰ ਦਿੱਤਾ ਜਾਊਗਾ।